ਜਲੰਧਰ ਰੇਂਜ ਦੇ ਡੀਆਈਜੀ ਹਰਮਨਬੀਰ ਸਿੰਘ ਗਿੱਲ ਨੇ ਹੁਸ਼ਿਆਰਪੁਰ ਦੇ ਟਾਂਡਾ ਪੁਲਿਸ ਥਾਣੇ ਦੇ ਵਿੱਚ ਅਚਨਚੇਤ ਥਾਣੇ ਦੇ ਵਿੱਚ ਛਾਪਾ ਮਾਰਿਆ, ਪਰ ਉਹ ਅੰਦਰ ਦੇ ਹਾਲਾਤ ਦੇਖ ਕੇ ਉਸ ਸਮੇਂ ਹੈਰਾਨ ਹੋ ਗਏ ਜਦੋਂ ਥਾਣੇ ਦੇ ਅੰਦਰ ਡੀਐਸਪੀ ਅਤੇ ਐਸਐਚਓ ਸੌਂ ਰਹੇ ਸੀ। ਜੀ ਹਾਂ, ਇੱਥੇ ਹੀ ਬਸ ਨਹੀਂ ਹੋਈ, ਥਾਣੇ ਦੇ ਵਿੱਚ ਸਿਰਫ ਇੱਕ ਸਹਾਇਕ ਮੁੰਸ਼ੀ ਮੌਜੂਦ ਸੀ, ਪਰ ਉਸ ਦੇ ਕੋਲ ਵੀ ਕੋਈ ਹਥਿਆਰ ਮੌਜੂਦ ਨਹੀਂ ਸੀ। ਦੇਖੋ ਫਿਰ ਡੀਆਈਜੀ ਦੇ ਵੱਲੋਂ ਕੀ ਕੀਤੀ ਗਈ ਕਾਰਵਾਈ। ਹੁਸ਼ਿਆਰਪੁਰ ਦੇ ਟਾਂਡਾ ਪੁਲਿਸ ਥਾਣੇ ਵਿੱਚ ਮੌਜੂਦ ਪੁਲਿਸ ਅਧਿਕਾਰੀਆਂ ਨੂੰ ਉਸ ਸਮੇਂ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਡੀਆਈਜੀ ਜਲੰਧਰ ਰੇਂਜ ਹਰਮਨਬੀਰ ਸਿੰਘ ਗਿੱਲ ਨੇ ਥਾਣੇ ਵਿੱਚ ਅਚਨਚੇਤ ਛਾਪਾ ਮਾਰ ਦਿੱਤਾ ਅਤੇ ਡੀਐਸਪੀ ਅਤੇ ਐਸਐਚਓ ਘੋੜੇ ਵੇਚ ਕੇ ਸੌਂ ਰਹੇ ਸੀ, ਜਦਕਿ ਪੂਰੇ ਥਾਣੇ ਵਿੱਚ ਇਹਨਾਂ ਤੋਂ ਇਲਾਵਾ ਸਿਰਫ ਇੱਕ ਮੁੰਸ਼ੀ ਮੌਜੂਦ ਸੀ, ਉਹ ਵੀ ਬਿਨਾਂ ਹਥਿਆਰ ਤੋਂ। ਥਾਣੇ ਵਿੱਚ ਇਹ ਸਭ ਕੁਝ ਦੇਖ ਕੇ ਡੀਆਈਜੀ ਦਾ ਪਾਰਾ ਚੜ੍ਹ ਗਿਆ ਅਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਐਸਐਚਓ ਟਾਂਡਾ ਸਬ ਇੰਸਪੈਕਟਰ ਰਮਨ ਕੁਮਾਰ ਨੂੰ ਸਸਪੈਂਡ ਕਰ ਦਿੱਤਾ ਅਤੇ ਡੀਆਈਜੀ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਆਖ ਦਿੱਤਾ ਗਿਆ। ਇਸ ਤੋਂ ਇਲਾਵਾ ਹੁਸ਼ਿਆਰਪੁਰ ਦੇ ਐਸਐਸਪੀ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਜਾਣਕਾਰੀ ਮੁਤਾਬਕ ਟਾਂਡਾ ਵਿਖੇ ਪਹੁੰਚੇ ਜਲੰਧਰ ਰੇਂਜ ਦੇ ਡੀਆਈਜੀ ਹਰਮਨਬੀਰ ਸਿੰਘ ਗਿੱਲ ਨੇ ਪਹਿਲਾਂ ਮੁੰਸ਼ੀ ਦੇ ਕਮਰੇ ਵਿੱਚ ਪਹੁੰਚ ਕੇ ਵਾਇਰਲੈਸ ਸੈੱਟ ਤੇ ਕੰਟਰੋਲ ਰੂਮ ਦੇ ਵਿੱਚ ਗੱਲਬਾਤ ਕੀਤੀ। ਇਸ ਤੋਂ ਬਾਅਦ ਡੀਆਈਜੀ ਗਿੱਲ ਨੇ ਕੰਟਰੋਲ ਰੂਮ ਦੇ ਵਿੱਚ ਦੱਸਿਆ ਕਿ ਤਿੰਨੇ ਜ਼ਿਲ੍ਹਿਆਂ ਜਲੰਧਰ, ਕਪੂਰਥਲਾ ਅਤੇ ਹੁਸ਼ਿਆਰਪੁਰ ਦੇ ਐਸਐਸਪੀ ਨੂੰ ਨੋਟ ਕਰਵਾਓ ਕਿ ਉਹ ਅੱਜ ਥਾਣਾ ਟਾਂਡਾ ਵਿੱਚ ਚੈਕਿੰਗ ਲਈ ਪਹੁੰਚੇ ਹੋਏ ਨੇ। ਡੀਆਈਜੀ ਨੇ ਆਖਿਆ ਕਿ ਸਵੇਰੇ ਕਰੀਬ ਸਾਢੇ ਸੱਤ ਵਜੇ ਥਾਣੇ ਵਿੱਚ ਸਿਰਫ ਸਹਾਇਕ ਮੁੰਸ਼ੀ ਬੈਠਾ ਹੋਇਆ ਸੀ। ਸਵੇਰੇ ਅੱਠ ਵਜੇ ਵਾਲੀ ਰੋਲ ਕਾਲ ਮਿਸਿੰਗ ਪਾਈ ਗਈ। ਐਸਐਚਓ ਅਤੇ ਡੀਐਸਪੀ ਟਾਂਡਾ ਆਪਣੇ ਆਪਣੇ ਕੁਆਟਰਾਂ ਦੇ ਵਿੱਚ ਸੁੱਤੇ ਪਏ ਹੋਏ ਸੀ। ਥਾਣੇ ਵਿੱਚ ਮੈਨ ਪਾਵਰ ਬਿਲਕੁਲ ਵੀ ਨਹੀਂ ਸੀ। ਇਸ ਤੋਂ ਇਲਾਵਾ ਥਾਣੇ ਦੇ ਵਿੱਚ ਇੱਕ ਮਹਿਲਾ ਹਵਾਲਾਤੀ ਮੌਜੂਦ ਸੀ, ਪਰ ਕੋਈ ਵੀ ਮਹਿਲਾ ਮੁਲਾਜ਼ਮ ਥਾਣੇ ਵਿੱਚ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਡੀਆਈਜੀ ਐਕਸ਼ਨ ਲੈਂਦਿਆਂ ਥਾਣਾ ਟਾਂਡਾ ਦੇ ਐਸਐਚਓ ਨੂੰ ਲਾਈਨ ਹਾਜ਼ਰ ਕਰ ਦਿੱਤਾ ਅਤੇ ਡੀਐਸਪੀ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ। ਇਸ ਤੋਂ ਇਲਾਵਾ ਐਸਐਸਪੀ ਹੁਸ਼ਿਆਰਪੁਰ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ ਹੈ। ਡੀਆਈਜੀ ਗਿੱਲ ਨੇ ਆਖਿਆ ਹੈ ਕਿ ਉਹਨਾਂ ਦੀ ਰੇਂਜ ਦੇ ਹਰ ਥਾਣੇ ਵਿੱਚ ਇੰਜ ਹੀ ਚੈਕਿੰਗ ਹੁੰਦੀ ਰਹੇਗੀ ਅਤੇ ਜਿੱਥੇ ਕਿਤੇ ਵੀ ਕਮੀ ਪਾਈ ਗਈ ਉੱਥੇ ਸਖਤ ਕਾਰਵਾਈ ਕੀਤੀ ਜਾਵੇਗੀ। ਜੋ ਵੀ ਅਧਿਕਾਰੀ ਰੇਂਜ ਦਫ਼ਤਰ ਤੋਂ ਆਏ ਏਜੰਡੇ ਨੂੰ ਨਹੀਂ ਮੰਨੇਗਾ, ਉਸ ਉੱਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਡੀਆਈਜੀ ਗਿੱਲ ਨੇ ਆਪਣੇ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੇ ਵਿੱਚ ਆਖਿਆ, ਡੇਢ ਸਾਲ ਤੋਂ ਜ਼ਿਆਦਾ ਸਮੇਂ ਤੋਂ ਚੱਲ ਰਹੇ ਸਾਰੇ ਜਾਂਚ ਅਧੀਨ ਮਾਮਲਿਆਂ ਨੂੰ ਹੱਲ ਕਰਨਾ ਯਕੀਨੀ ਕੀਤਾ ਜਾਵੇ। ਕੈਂਸਲੇਸ਼ਨ ਅਤੇ ਅਨਟ੍ਰੇਸ ਰਿਪੋਰਟਾਂ ਦੇ ਜ਼ਿਆਦਾ ਤੋਂ ਜ਼ਿਆਦਾ ਮਾਮਲੇ ਅਦਾਲਤ ਅਤੇ ਅਧਿਕਾਰੀਆਂ ਦੇ ਸਾਹਮਣੇ ਪੇਸ਼ ਕੀਤੇ ਜਾਣ। ਸੀਆਰਪੀਸੀ ਦੀ ਧਾਰਾ ਇੱਕ ਸੌ ਚੁਹੱਤਰ ਦੇ ਤਹਿਤ ਜਾਂਚ ਰਿਪੋਰਟ ਦੀ ਕਾਨੂੰਨੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਸਾਰੇ ਮਾਮਲਿਆਂ ਨੂੰ ਸੰਬੰਧਿਤ ਐਸਡੀਐਮ ਅਦਾਲਤਾਂ ਦੇ ਵਿੱਚ ਪੇਸ਼ ਕੀਤਾ ਜਾਵੇ।
ਕਮਰਸ਼ੀਅਲ ਐਨਡੀਪੀਐਸ ਐਕਟ ਮਾਮਲਿਆਂ ਦੇ ਵਿੱਚ ਅੱਗੇ ਅਤੇ ਪਿੱਛੇ ਦੇ ਅਪਰਾਧ ਕਨੈਕਸ਼ਨਾਂ ਦੀ ਜਾਂਚ ਕੀਤੀ ਜਾਵੇ। ਐਨਡੀਪੀਐਸ ਐਕਟ ਮਾਮਲਿਆਂ ਵਿੱਚ ਮੁਲਜ਼ਮਾਂ ਦੀ ਸੰਪਤੀ ਨੂੰ ਐਨਡੀਪੀਐਸ ਐਕਟ ਦੀ ਧਾਰਾ ਅਠਾਹਠ ਐਫ ਦੇ ਤਹਿਤ ਫ੍ਰੀਜ਼ ਕਰਵਾਇਆ ਜਾਵੇ। ਜ਼ਮੀਨ, ਪਲਾਟ, ਸੰਪਤੀ ਆਦਿ ਨਾਲ ਸੰਬੰਧਿਤ ਪੁਰਾਣੇ ਵਿਵਾਦਾਂ ਵਿੱਚ ਧਾਰਾ ਇੱਕ ਸੌ ਸੱਤ, ਇਕਵੰਜਾ ਸੀਆਰਪੀਸੀ ਦੇ ਤਹਿਤ ਕਾਰਵਾਈ ਕੀਤੀ ਜਾਵੇ। ਸ਼ੱਕੀ ਵਿਅਕਤੀਆਂ ਦੇ ਖਿਲਾਫ ਧਾਰਾ ਇੱਕ ਸੌ ਨੌਂ ਸੀਆਰਪੀਸੀ ਦੇ ਤਹਿਤ ਕਾਰਵਾਈ ਕੀਤੀ ਜਾਵੇ। ਪੌਕਸੋ ਐਕਟ ਦੇ ਮਾਮਲਿਆਂ ਵਿੱਚ ਜਾਂਚ ਪੂਰੀ ਕਰਨਾ ਅਤੇ ਧਾਰਾ ਇੱਕ ਸੌ ਤਿਹੱਤਰ ਸੀਆਰਪੀਸੀ ਦੇ ਤਹਿਤ ਰਿਪੋਰਟ ਸੱਠ ਦਿਨਾਂ ਦੇ ਅੰਦਰ ਅਦਾਲਤਾਂ ਦੇ ਵਿੱਚ ਪੇਸ਼ ਕਰਨਾ ਯਕੀਨੀ ਕੀਤਾ ਜਾਵੇ। Bureau report, Hamdard T V.